ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵਾਸਤੇ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਰੇਟਾਂ 'ਚ ਬਹੁਤ ਚੰਗੀਆਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਗੱਲ ਆਪਾਂ ਪੂਰੀ ਕਰਾਂਗੇ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ, ਮੋਟਰਸਾਈਕਲ, ਜੀਪ, ਜੋ ਕੁਝ ਵੀ ਤੁਹਾਡੇ ਕੋਲੇ ਹੈ ਆਪਣੇ ਕੋਲੇ ਭੇਜੋ। ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 78140 38764, ਜੇ ਤੁਸੀਂ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ। ਤੇ ਹੁਣ ਆਪਾਂ ਗੱਲ ਕਰਾਂਗੇ ਕਰੋਲਾ ਗੱਡੀ ਦੀ। ਦਿੱਲੀ ਨੰਬਰ ਆਪਣੇ ਕੋਲੇ ਗੱਡੀ ਪਹੁੰਚੀ ਆ, ਨੰਬਰ ਦਿੱਲੀ ਹੈ ਜੀ ਤੇ ਗੱਡੀ ਖੜੀ ਆ ਫਤਿਹਗੜ੍ਹ ਚੂੜੀਆਂ ਏਰੀਆ 'ਚ। 180 ਮਾਲਕ ਨੇ ਰੇਟ ਇੱਕ ਵਾਰੀ ਕਿਹਾ, NOC Gurdaspur ਦੀ ਹੈ ਤੇ ਟਾਇਰ ਆਪਾਂ ਨੂੰ 70 ਤੋਂ 75 ਪੈਸੇ ਮਿਲ ਜਾਣਗੇ। ਟਾਇਰਾਂ ਦੀ ਹਾਲਤ ਚੰਗੀ ਪਈ ਹੈ ਤੇ ਨਾ ਤਾਂ ਗੱਡੀ ਕੋਈ ਐਕਸੀਡੈਂਟਲ ਹੋਈ ਹੈ, ਨਾ ਕੋਈ ਡੈਮੇਜ ਹੋਈ ਹੈ। 180 ਮਾਲਕ ਨੇ ਰੇਟ ਕਿਹਾ। ਬਾਕੀ ਕਹਿੰਦੇ ਸੀਗੇ ਕੋਈ ਗੱਲ ਨਹੀਂ, ਆ ਕੇ ਤੁਸੀਂ ਪਹਿਲਾਂ ਗੱਡੀ ਨੂੰ ਦੇਖ ਲਿਓ, ਜੇ ਕਿਸੇ ਨੂੰ ਪਸੰਦ ਆਉਂਦੀ ਹੈ ਚਲਾ ਕੇ ਦੇਖ ਲਿਓ, ਟਰਾਈ ਲੈ ਲਿਓ ਤੇ ਰੇਟ ਉਹ ਤੋਂ ਬਾਅਦ ਕਰ ਲਾਂਗੇ। ਤੇ ਨੰਬਰ 94647 47906 ਜਿਨ੍ਹਾਂ ਦੀ ਗੱਡੀ ਆ। ਤੇ ਸੈਕੰਡ ਗੱਡੀ ਆਪਣੇ ਕੋਲੇ ਬਰੇਜ਼ਾ ਪਹੁੰਚੀ ਹੈ, 2017 ਮਾਡਲ ਹੈ, 66,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ। 8,25,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਚੰਗੀ ਹੈ ਜੀ, ਚੰਗੀ ਹਾਲਤ 'ਚ ਹੈ ਤੇ ਗੱਡੀ ਖੜੀ ਹੈ ਬਠਿੰਡਾ ਏਰੀਆ 'ਚ। 60-65 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ seat cover, matting, music system, ਜਿੰਨੇ ਫੰਕਸ਼ਨ ਹੁੰਦੇ ਆ ਸਾਰਾ ਕੁਝ ਆਪ ਨੂੰ ਪੂਰਾ ਵਧੀਆ ਮਿਲ ਜੂਗਾ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਜਾ ਕੇ ਦੇਖ ਲਿਓ। ਕਿਸੇ ਨੇ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਵੀ, ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ, 98 763 61048। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਆ ਕਰੋ, ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ, ਚਾਹੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਮਸ਼ੀਨਰੀ, ਕੋਠੀ, ਘਰ ਹੈ। ਨੰਬਰ ਆਪਣਾ ਉੱਪਰ ਬਾਰ-ਬਾਰ ਹਮੇਸ਼ਾ ਚਿੱਟੇ ਜਿਹੇ ਅੱਖਰਾਂ 'ਚ ਚੱਲਦਾ ਰਹਿੰਦਾ ਹੈ। ਤੀਜੀ ਗੱਡੀ ਦੀ ਆਪਾਂ ਗੱਲ ਕਰਾਂਗੇ। ਆਪਣੇ ਕੋਲੇ 2009 ਮਾਡਲ swift ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। 9 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ। 2,40,000 ਰੁਪਿਆ ਮਾਲਕ ਨੇ ਰੇਟ ਕੀ ਹੈਗਾ। ਗੱਡੀ ਮਲੇਰਕੋਟਲੇ ਏਰੀਆ 'ਚ ਖੜੀ ਹੈ, 60 ਤੋਂ 65 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਚੰਗੀ ਹੈ ਜੀ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਕੋਈ ਐਕਸੀਡੈਂਟਡ ਨਹੀਂ। ਜਾ ਕੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖੋ। ਤੇ 240 ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਮਲੇਰਕੋਟਲੇ ਖੜੀ ਹੈ, ਜਾ ਕੇ ਦੇਖ ਲਿਓ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਹੈ, ਰੇਟ ਮੌਕੇ ਤੇ ਹੋ ਜਾਊਗਾ। ਬਾਕੀ ਮੈਂ ਬੇਨਤੀ ਕਰੂੰਗਾ ਜੀ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਤੇ ਆਪਾਂ ਜਿਹੜੀ ਗੱਡੀ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਤੁਸੀਂ ਨੋਟ ਕਰ ਲਓ, 84370 11796।
ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਸਕੋਰਪੀਓ ਗੱਡੀ ਪਹੁੰਚੀ ਆ। ਸਕਾਰਪੀਓ S10 Haryana number ਹੈ ਜੀ, 2015 ਮਾਡਲ ਗੱਡੀ ਹੈ। ਗੱਡੀ ਖੜੀ ਹੈ ਬਰਨਾਲੇ, VIP number ਦੇ ਨਾਲ ਹੈਗੀ ਤੇ ਟਾਇਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ। ਗੱਡੀ ਦੀ ਹਾਲਤ ਵੀ ਚੰਗੀ ਪਈ ਹੈ, ਨੁਕਸ ਵੀ ਕੋਈ ਨਹੀਂ ਗੱਡੀ 'ਚ ਤੇ ਮਾਲਕ ਦੇ ਘਰੇ ਗੱਡੀ ਖੜੀ ਹੈ। ਜਾ ਕੇ ਕਿਸੇ ਨੇ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ, ਮਾਲਕ ਨੇ ਕਿਹਾ ਵੀ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਜੇ ਗੱਡੀ ਪਸੰਦ ਆਉਂਦੀ ਆ ਤਾਂ ਤੁਸੀਂ ਆ ਕੇ ਦੇਖ ਲਿਓ ਤੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ ਤੇ ਪਸੰਦ ਆਉਂਦੀ ਹੈ ਤਾਂ ਉਹ ਤੋਂ ਬਾਅਦ ਗੱਲ ਕਰ ਲਾਂਗੇ ਤੇ ਰੇਟ ਉੱਪਰ ਨੀਚੇ ਹੋ ਜਾਊਗਾ। ਇੱਕ ਵਾਰੀ 940 ਮਾਲਕ ਨੇ ਮੰਗ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਗੱਡੀ ਟੌਪ ਦੀ ਹੈ ਜੀ ਤੇ ਜਿਹੜੇ ਮਾਲਕ ਨੇ ਉਹ ਆਪ ਕੈਨੇਡਾ ਚਲੇ ਗਏ ਤੇ ਕੈਨੇਡਾ ਗਏ ਮਾਲਕ ਦੀ ਗੱਡੀ ਆ ਤੇ 940 ਡਿਮਾਂਡ ਹੈ। ਬਾਕੀ ਸਕੋਰਪੀਓ ਗੱਡੀ ਹੈ, ਸਾਫ ਬਹੁਤ ਪਈ ਹੈ। ਕੋਈ ਸਕੋਰਪੀਓ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਮਾਲਕ ਦਾ 84276 97847 ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ swift ਡਿਜ਼ਾਇਰ ਗੱਡੀ ਮਾਲਕ ਨੇ ਭੇਜੀ ਆਪਣੇ ਕੋਲੇ ਸੇਲ ਵਾਸਤੇ। ਗੱਡੀ ਦੀ ਕੰਡੀਸ਼ਨ ਤੁਸੀਂ ਚਾਰੇ ਪਾਸੋਂ ਚੈੱਕ ਕਰ ਲਓ। ਗੱਡੀ ਹਰਿਆਣਾ ਨੰਬਰ ਹੈ ਜੀ, HR 51 ਤੇ ਗੱਡੀ ਬਹੁਤ ਵਧੀਆ ਆਪਣੇ ਕੋਲੇ ਪਹੁੰਚੀ ਆ, ਮਾਲਕ ਨੇ ਵੇਚਣੀ ਆਹ ਗੱਡੀ। ਕੋਈ ਵੀ ਜੇ ਆਹ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਜਿਹੜਾ ਮਾਲਕ ਦਾ ਨੰਬਰ ਹੈ 9896007280 ਮਾਲਕ ਦਾ ਨੰਬਰ ਹੈ ਤੇ ਮਾਲਕ ਨਾਲ ਤੁਸੀਂ ਗੱਲ ਕਰਕੇ ਜੋ ਕੁਝ ਵੀ ਪੁੱਛਣਾ ਮਾਲਕ ਤੋਂ ਪੁੱਛ ਸਕਦੇ ਹੋ ਤੇ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਘਰੇ ਗੱਡੀ, ਟਰਾਈ ਲੈ ਕੇ ਦੇਖਣੀ ਟਰਾਈ ਲੈ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਕਿਹਾ ਗੱਡੀ ਪਸੰਦ ਤੁਹਾਨੂੰ ਸਾਰਿਆਂ ਨੂੰ ਆ ਜਾਵੇਗੀ ਤੇ ਬਾਕੀ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੱਸ ਦਿੱਤਾ। ਤੇ ਆਹ ਗੱਡੀ ਦੀ ਗੱਲਬਾਤ ਆਪਾਂ ਪੂਰੀ ਕਰ ਲਈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ। ਤੇ ਹਾਲੇ ਤੱਕ ਵੀਡੀਓ ਖਤਮ ਨਹੀਂ ਹੋਈ, ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਅੱਗੇ ਮਿਲ ਜਾਣਗੀਆਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ ਤੁਹਾਡੇ ਕੋਲੇ ਗੱਡੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ। ਆਪਣਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਫਰੀ ਦੇ ਵਿੱਚ ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗ ਰਹੀ ਹੈ ਵੀਡੀਓ ਤਾਂ ਨੀਚੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲੂਗਾ। ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਪਹਿਲੀ ਵਾਰ ਜੇ ਤੁਸੀਂ ਆਏ ਹੋ ਚੈਨਲ ਤੇ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਤੁਹਾਨੂੰ ਬਟਨ ਮਿਲੂਗਾ, ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਚੈਨਲ ਨੂੰ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਹਾਂ, ਵੱਧ ਤੋਂ ਵੱਧ ਪਿਆਰ ਬਣਾ ਕੇ ਰੱਖਿਆ ਕਰੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਆਟੋ ਪਹੁੰਚਿਆ ਜੀ, ਜਮਾ ਨਵੇਂ 2019 ਮਾਡਲ ਹੈ, ਜਿਹੜੇ ਤਿੰਨੋਂ ਟਾਇਰ ਨੇ ਬਿਲਕੁਲ ਨਵੇਂ ਨੇ। ਕੰਡੀਸ਼ਨ ਬਹੁਤ ਚੰਗੀ ਪਈ ਹੈ, ਨਾ ਤਾਂ ਕੋਈ ਬਾਡੀ ਲਾਈਨ 'ਚ, ਨਾ ਕੋਈ ਅੰਦਰੋਂ, ਨਾ ਕੋਈ ਬਾਹਰੋਂ, ਕੋਈ ਕਮੀ ਪੇਸ਼ੀ ਆਪਾਂ ਨੂੰ ਨਹੀਂ ਮਿਲਣੀ। ਤੇ ਆਹ ਆਟੋ ਜਿਹੜਾ ਆਪਣੇ ਕੋਲੇ ਪਹੁੰਚਿਆ ਫਤਿਹਗੜ੍ਹ ਸਾਹਿਬ ਏਰੀਆ 'ਚ ਖੜ੍ਹਾ ਹੈਗਾ। ਮਾਲਕ ਨੇ ਡਿਮਾਂਡ ਜਿਹੜੀ ਆਪਣੇ ਕੋਲੇ ਲਾ ਕੇ ਭੇਜੀ ਆ 1,40,000 ਰੁਪਿਆ ਇਹਨਾਂ ਨੇ ਕਿਹਾ, ਬਾਕੀ ਕਹਿੰਦੇ ਸੀਗੇ ਰੇਟ ਉੱਪਰ ਨੀਚੇ ਕਰ ਲਵਾਂਗੇ। ਇੱਕ ਵਾਰੀ ਫਤਿਹਗੜ੍ਹ ਸਾਹਿਬ ਖੜ੍ਹਾ ਹੈਗਾ, ਜਾ ਕੇ ਦੇਖ ਸਕਦੇ ਹੋ। ਕਿਸੇ ਨੂੰ ਜੇ ਪਸੰਦ ਆਉਂਦਾ ਤਾਂ ਗੱਲ ਕਰ ਸਕਦੇ ਹੋ ਮਾਲਕ ਨਾਲ, ਨੰਬਰ ਤੁਹਾਨੂੰ ਮਿਲ ਜੂਗਾ। ਕੰਡੀਸ਼ਨ ਆਲ ਓਕੇ ਹੈ, 19 ਮਾਡਲ ਹੈ ਤੇ ਨੰਬਰ 88727 38350 ਜਿਨ੍ਹਾਂ ਦਾ ਆਟੋ ਹੈ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਸੈਂਟਰੋ ਗੱਡੀ ਲੈ ਕੇ ਪਹੁੰਚੇ ਹਾਂ, 2000 ਪੂਰਾ ਮਾਡਲ ਹੈ ਜੀ, 2027 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ, 27 ਤੱਕ ਪਾਸਿੰਗ ਰੀਨਿਊ ਹੋਈ ਹੈ। ਕਾਲੇ ਰੰਗ ਦੀ ਸੈਂਟਰੋ ਗੱਡੀ ਹੈ, 65,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮਾਛੀਵਾੜਾ ਸਾਹਿਬ ਇਹਨਾਂ ਦਾ ਏਰੀਆ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਵਧੀਆ ਜੀ, ਚਲਾਉਣ 'ਚ ਕੋਈ ਕਮੀ ਪੇਸ਼ੀ ਹੈ ਨਹੀਂ ਗੀ। 1 ਰੁਪਿਆ ਗੱਡੀ ਭਾਲਦੀ ਨਹੀਂ ਮੌਕੇ ਦਾ। ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ, 9872810485, ਮਾਲਕ ਨਾਲ ਗੱਲ ਆਪੇ ਕਰ ਲਿਓ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ। ਜਿੰਨੇ ਤੁਸੀਂ ਪਹੁੰਚੋ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੁਝ ਵੀ ਵੇਚਣ ਵਾਸਤੇ ਭੇਜੋ ਆਪਣੇ ਕੋਲੇ, ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਤੇ ਅਗਲੀ ਵੀਡੀਓ 'ਚ ਤੁਹਾਡੇ ਵਾਸਤੇ ਕਿਹੜੀ ਮਸ਼ੀਨਰੀ ਆਪਾਂ ਕਿਹੜੇ ਏਰੀਆ 'ਚੋਂ ਲੈ ਕੇ ਪਹੁੰਚੀਏ ਦੱਸੋ ਮੈਨੂੰ।